ਅੱਜ ਮਨ ਨੂੰ ਖੁਸ਼ੀ ਆ ਔਰ ਇਲਾਕੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੀ ਆ ਇਹ ਸ਼੍ਰੀ ਅਰਵੇਦ ਕੇਜਰੀਵਾਲ ਜੀ ਦੀ ਸੋਚ ਜਿਸ ਨੂੰ ਭਗਵੰਤ ਮਾਨ ਜੀ ਨੇ ਔਰ ਸ਼੍ਰੀ ਹਰਜੋਤ ਬੈਸ ਜੀ ਨੇ ਬਾਕੂਬੀ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਔਰ ਗੁਰਦਾਸਪੁਰ ਦੇ ਵਿੱਚ ਸਕੂਲ ਆਫ ਐਮਿਨੈਂਸ ਇਸ ਇਲਾਕੇ ਨੂੰ ਦਿੱਤਾ ਔਰ ਜਿੱਥੇ ਸਕੂਲ ਆਫ ਐਮਿਨੈਂਸ ਦੇ ਵਿੱਚ ਵਧੀਆ ਇਕੁਪਮੈਂਟ ਵਧੀਆ ਬਿਲਡਿੰਗਸ ਆ ਰਹੀਆਂ ਨੇ ਉੱਥੇ ਬੱਚਿਆਂ ਵਾਸਤੇ ਜਿਹੜੀ ਇੱਕ ਬਹੁਤ ਪੁਰਾਣੀ ਮੰਗ ਸੀ ਕਿ ਉਹਨਾਂ ਨੂੰ ਕਨਵੈਸ ਦਾ ਪ੍ਰਬੰਧ ਕੀਤਾ ਜਾਵੇ ਅੱਜ ਉਹ ਜਿਹੜੀ বাস ਆ ਪਹਿਲੀ ਉਹਨੂੰ ਅੱਜ ਅਸੀਂ ਰਵਾਨਾ ਕੀਤਾ ਉਹ ਬੱਚਿਆਂ ਨੂੰ ਲੈ ਕੇ ਵਕ ਵਕ ਪਿੰਡਾਂ 'ਚ ਜਾਊਗੀ ਬੱਚੇ ਆਪਣੀ ਇੱਥੇ ਪੜਾਈ ਕਰਨਗੇ ਔਰ ਉਸ ਤੋਂ ਬਾਅਦ ਉਹ বাস ਜਿਹੜੀ ਆ ਉਹਨਾਂ ਨੂੰ ਛੱਡ ਕੇ ਜਾਊਗੀ ਸੋ ਮੈਂ ਸਮਝਦਾ ਕਿ ਸਕੂਲ ਆਫ ਐਮਿਨੈਂਸ ਦੇ ਵਿੱਚ ਜਿਹੜੇ ਬੱਚੇ ਪੜ ਰਹੇ ਨੇ ਕਈ ਬੱਚੇ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਨੇ ਉਹਨਾਂ ਵਾਸਤੇ ਕਨਵੇਸ ਦੀ ਪ੍ਰੋਬਲਮ ਸੀ ਔਰ ਮੈਨੂੰ ਅਜੇ ਵੀ ਖੁਸ਼ੀ ਆ ਕਿ ਆਕਾਲਪੁਰਖ ਨੇ ਦਾਸ ਦੇ ਮੂੰਹ ਕੱਢੀ ਗੱਲ ਪੂਰੀ ਹੋਈ ਮੈਂ ਚੋਣਾ ਦੇ ਵਿੱਚ ਜਿਸ ਵਕਤ ਲੋਕ ਸਭਾ ਦੀਆਂ ਸੀਗੀਆਂ ਤੇ ਮੈਂ ਮੁਸਤਾਫਾ ਜੱਟਾ ਗਿਆ ਉੱਥੇ ਰਾਜ ਨਾਮ ਸਿੰਘ ਹਣੀ ਇੱਥੇ ਨੇ ਚਾਨ ਮਸੀ ਹਣੀ ਨੇ ਰਾਤ ਸੋਣੀ ਨੇ ਉੱਥੇ ਇੱਕ ਬੱਚੀ ਆ ਸੁਨਿਆ ਸੈਮਲ ਦੀ ਬੇਟੀ ਆ ਆਪਣੇ ਨਾਨਕੇ ਘਰੋਂ ਰਹਿ ਰਹੀ ਆ ਉਹੋ ਬੋਲਣ ਦੇ ਵਿੱਚ ਇੰਨੀ ਸਮਾਰਟ ਸੀ ਇੰਨੀ ਵਧੀਆ ਸੀ ਉਹ ਕਹਿਣ ਲੱਗੀ ਵੀ ਸਾਨੂੰ ਕਨਵਿੰਸ ਦੀ ਪ੍ਰੋਬਲਮ ਹੈ ਤੇ ਮੈਂ ਸੋਚਿਆ ਵੀ ਸ਼ਾਇਦ ਇਹ ਕਿਸੇ ਪ੍ਰਾਈਵੇਟ ਸਕੂਲ ਚ ਪੜ ਰਹੀ ਆ ਪਰ ਉਹਨੇ ਮੈਨੂੰ ਦੱਸਿਆ ਵੀ ਨਹੀਂ ਮੈਂ ਸਕੂਲ ਆ ਐਮੀਨਸ ਦੇ ਸਟੂਡੈਂਟ ਆ ਔਰ ਇੰਨੀ ਵਧੀਆ ਗੱਲ ਕਰ ਰਹੀ ਸੀ ਔਰ ਉਹਨੇ ਕਿਹਾ ਵੀ ਸਾਨੂੰ ਕਨਵਿੰਸ ਕਰਕੇ ਮੁਸ਼ਕਲ ਹੋ ਰਹੀ ਆ ਸੋ ਅੱਜ ਉਹਦੀ ਜਿਹੜੀ ਬੱਚੇ ਦੀ ਗਈ ਕੱਲ ਅੱਜ ਵੀ ਪ੍ਰਮਾਤਮਾ ਨੇ ਉਹ ਪੂਰੀ ਕੀਤੀ ਆ ਸੋ ਇਹ ਤਿੰਨ ਬੱਸਾਂ ਇੱਥੋਂ ਚੱਲਣਗੀਆਂ ਪਹਿਲੀ ਬੱਸ ਅੱਜ فرمانا ਕੀਤੀ ਆ ਹਨਨ ਭੱਲਾ ਜੀ ਜਿਹੜੀ ਦੂਸਰੀ ਬੱਸ ਆ ਔਰ ਤੀਸਰੀ ਬੱਸ ਔਰ ਵੱਖਰੇ ਵੱਖਰੇ ਰੂਟਸ ਦੇ ਉੱਪਰ ਸ਼ੁਰੂ ਕਰਵਾ ਦਿਓ ਤਾਂ ਕਿ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਔਰ ਜਿਹੜਾ ਇੱਕ ਸੁਪਨਾ ਅਰਵਿੰਦ ਕੇਧਰੀਵਾਲ ਜੀ ਦੀ ਸਾਰੀ ਟੀਮ ਨੇ ਪੰਜਾਬ ਲਈ ਲਿਆ ਸੀ ਕਿ ਪੰਜਾਬ ਦੇ ਸਕੂਲ ਤੇ ਪੰਜਾਬ ਦੀਆਂ ਸਿਹਤ ਸੇਵਾਵਾਂ ਬਿਹਤਰੀ ਹੋਣ ਅੱਜ ਉਹ ਕਾਨੂੰਨ ਨਜ਼ਰ ਆ ਰਿਹਾ ਵੀ ਉਹ ਲਾਗੂ ਹੋ ਰਿਹਾ ਔਰ ਉਹਦੇ ਰਿਜ਼ਲਟਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਸੋ ਮੈਮ ਇੱਕ ਵਾਰੀ ਫੇਰ ਪ੍ਰਿੰਸੀਪਲ ਸਾਹਿਬ ਤੁਹਾਡਾ ਸਰ ਲਖਵਿੰਦਰ ਸਿੰਘ ਜੀ ਡੈਪਟੀ ਡੀਓ ਸਕੈਂਡਰੀ ਆਏ ਨੇ ਤੁਹਾਡੇ ਸਾਰੇ ਸਟਾਫ ਦਾ ਸਾਡੀ ਪਾਰਟੀ ਦੇ ਸਾਰੇ ਅਹਿਮ ਰੁਖਨ ਅੱਜ ਇੱਥੇ ਆਏ ਨੇ ਮੈਂ ਇਹਨਾਂ ਨੂੰ ਮੁਬਾਰਕ ਵੀ ਦੇਣਾ ਔਰ ਸਟਾਫ ਦਾ ਧੰਨਵਾਦ ਵੀ ਕਰਦਾ ਜਿਹੜੇ ਕੜੀ ਮਿਹਨਤ ਦੇ ਨਾਲ ਇਸ ਬੱਚੇ ਦਾ ਬੱਚਿਆਂ ਨੂੰ ਪੜਾ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਰਹੇ ਨੇ ਸੋ ਪਰਮੇਸ਼ਵਰ ਆਪਣੀ ਕਿਰਪਾ ਬਣਾਈ ਰੱਖੇ ਔਰ ਅਸੀਂ ਜਿਹੜਾ ਇਹ ਦਿਲਿਆ ਸੀਗਾ ਆਮ ਆਦਮੀ ਪਾਰਟੀ ਨੇ ਕਿ ਪੰਜਾਬ ਦੇ ਵਿੱਚ ਤਾਲੀਮ ਤੇ ਸੇਵਾਵਾ ਵਧੀਆ ਦਵਾਂਗੇ ਅੱਜ ਉਹ ਪ੍ਰਬਾਤਵਾ ਸਾਡੀ ਬਾਹ ਫੜ ਰਿਆ ਉਹਨੂੰ ਪੂਰੀ ਕਰ ਰਿਹਾ ਔਰ ਇਸੇ ਤਰੀਕੇ ਨਾਲ ਕਰੀਏ ਤਾਂ ਕਿ ਇਹ ਜਿਹੜਾ ਅੱਜ ਦੇ ਬੱਚੇ ਨੇ ਸਾਡਾ ਆਉਣ ਵਾਲਾ ਭਵਿੱਖਾ ਅੱਗੇ ਜਾ ਕੇ ਇਹ ਸਮਾਜ ਨੂੰ ਚੰਗਾ ਸਿਰਜਣਾ ਦੇ ਵਿੱਚ ਆਪਣਾ ਹਿੱਸਾ ਵੀ ਪਾ ਸਕਣ ਔਰ ਸਮਾਜ ਦੀ ਸੇਵਾ ਕਰਕੇ ਆਪਣੇ ਪਰਿਵਾਰਾਂ ਨੂੰ ਵੀ ਪਾਲਣ ਔਰ ਸਮਾਜ ਦੀ ਜਿਹੜੀਆਂ ਕਿਦੇ ਜਿਹੜਾ ਨਿਗਾਰ ਆ ਰਿਹਾ ਉਹਨੂੰ ਠਲਪੋਂ ਦੇ ਵਿੱਚ ਬਹੁਤ ਸਾਈ ਹੋਣ ਇੱਕ ਵਾਰੀ ਫੇਰ ਪ੍ਰਿੰਸੀਪਲ ਸਾਹਿਬ ਤੁਹਾਡੇ ਰਾਈ ਤੁਹਾਡੇ ਸਟਾਫ ਦਾ ਡੀਓ ਆਫਿਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਅ ਅੱਜ ਦਾ ਦਿਨ ਬੜਾ ਪਵਿੱਤਰ ਦਿਹਾੜਾ ਮੈਂ ਪਹਿਲੇ ਵੀ ਗੱਲ ਕੀਤੀ ਆ ਕਿ ਮਾਨਯੋਗ ਸ਼੍ਰੀ ਰਮਨ ਬਹਿਲ ਜੀ ਦੇ ਕਰ ਕਮਲਾ ਦੇ ਨਾਲ ਇਹ ਜਿਹੜਾ ਕੰਮ ਹੈ ਸਿਰੇ ਚੜਿਆ ਬਾਕੀ ਇਹਦੇ ਵਿੱਚ ਮੇਰੇ ਸਟਾਫ ਦੀ ਬਹੁਤ ਅਹਿਮ ਯੋਗਦਾਨ ਆ ਬਸ ਆ ਰੇਂਜ ਕਰਨਾ ਔਰ ਰੂਟ ਪਲਾਨ ਕਰਨਾ ਲਿਸਟਾਂ ਬਣਾਉਣੀਆਂ ਡਿਫਰੈਂਟ ਡਿਫਰੈਂਟ ਪਿੰਡਾਂ ਤੋਂ ਆਂਦੀਆਂ ਨੇ ਬੱਚੇ ਆਂਦੇ ਨੇ ਮੇਰੀ ਇਹੀ ਪ੍ਰਾਇਰੀਟੀ ਹੋਏਗੀ ਕਿ ਬੱਚਿਆਂ ਨੂੰ ਅੱਛੀ ਸਹੂਲਤਾਂ ਜੜੀਆਂ ਨੇ ਉਹ ਮੁਹਿਆ ਕਰਾਈਆਂ ਜਾਣ ਸਰਕਾਰ ਅਗੇ ਇਹੀ ਬੇਨਤੀ ਹੈ ਸਰ ਦੇ ਥਰੂ ਕਿ ਜੋ ਜੋ ਵੀ ਇਨਫਰਾਸਟ੍ਰਕਚਰ ਜਾਂ ਬਿਲਡਿੰਗ ਦੀ ਜੜੀ ਨਵਾਰ ਬਦਲਣੀ ਹੈ ਇਹ ਤੁਸੀਂ ਤੁਹਾਡੇ ਬਿਨਾ ਪੋਸੀਬਲ ਨਹੀਂ ਹੈਗਾ ਸਰ ਤੋਂ ਬੱਚਿਆਂ ਨੂੰ ਜੜੀ ਮਿਆਰੀ ਸਿੱਖਿਆ ਦੇਣੀ ਆ ਉਹ ਡੈਫੀਨੇਟਲੀ ਮੇਰਾ ਜਿਹੜਾ ਸਟਾਫ ਹੈ ਉਹ ਕੈਪੇਬਲ ਇਨਫ ਮੈਂ ਕਹਾਂਗਾ ਕਿ they are, all are capable enough to provide impart uh, well uh, qualified staff hai the aur mai samajhna ke ਜਿੱਥੇ ਮੇਰੀ ਵੀ ਜ਼ਰੂਰਤ ਹੁੰਦੀ ਆ ਮੈਂ ਕਿਹਾ ਸਟਾਫ ਨੂੰ ਕਿ ਮੈਂ ਖੁਦ ਵੀ ਪੜਾਵਾਂਗਾ ਮੈਂ 30 35 ਸਾਲ ਹੋ ਗਏ ਮੈਨੂੰ ਜੌਬ ਕਰਦੇ ਔਰ 24 25 ਸਾਲ ਮੈਂ ਬਜ਼ਾਰ ਲੈਕਚਰ ਇਨ ਇੰਗਲਿਸ਼ ਦੀਨਾ ਨਗਰ ਵੀ ਰਿਹਾ ਔਰ ਚੌਂਤੇ ਹੋਰ ਵੀ ਕਈ ਜਗ੍ਹਾ ਤੇ ਸੇਵਾ ਨਿਭਾਈ ਆ ਹੁਣ ਸਰਕਾਰ ਨੇ ਮੈਨੂੰ ਇੱਥੇ ਲਾਇਆ ਜਿੱਥੇ ਜਿੱਥੇ ਵੀ ਸੇਵਾ ਲਗਾਈ ਉਹ ਆਪਣੀ ਓਨੈਸਟਲੀ ਪੂਰੀ ਕੀਤੀ ਆ ਹੁਣ ਵੀ ਗਾ ਤੋਂ ਮੈਂ ਪ੍ਰੋਮਿਸ ਕਰਨਾ ਕਿ ਆਪਾਂ ਬੱਚਿਆਂ ਦੀ ਬਿਹਤਰੀ ਦੇ ਲਈ ਸਾਰੋਂ ਰੰਦੇ ਅਸ਼ੀਰਵਾਦ ਦੇ ਨਾਲ ਸਰਕਾਰ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਪੂਰਾ ਕਰਾਂਗੇ ਫਿਲਹਾਲ ਕਿਹੜੇ ਕਿਹੜੇ ਰੂਲ ਕਿਡ ਕੀਤੀ ਕਿ ਸਰ ਅਸੀਂ ਅਜੇ ਦੁਰੰਗਲਾ ਔਰ ਕੁਝ ਬੱਚੇ ਸਾਡੇ ਥੋੜੇ ਕਿ ਇਧਰ ਆ ਸਾਈਡ ਤੇ ਜਿਹੜਾ ਮੈਂ ਇਹ ਮਸਤਵਰ ਜਟਾ ਜਿਹੜੀ ਸਾਈਡ ਨੂੰ ਬੰਦਾ ਆਈ ਐਮ ਨਿਊ ਟੂ ਗੁਰਦਾਸਪੁਰ ਔਰ ਮੈਂ ਇਸ ਤੋਂ ਬਾਅਦ ਸਰ ਨੇ ਜਿਵੇਂ ਦੱਸਿਆ ਕਾਨੂੰਨਨ ਸਾਈਡ ਤੇ ਕਲਾਨੌਰ ਸਾਈਡ ਤੇ ਕਲੀਜਪੁਰ ਸਾਈਡ ਤੋਂ ਬੱਚੇ ਬੜੇ ਜਾਂਦੇ ਆ ਉਧਰ ਵੀ ਕਰਾਂਗੇ ਬਾਕੀ ਅਸੀਂ ਸਲਾਹ ਕਰਾਂਗੇ ਬੱਚਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਰੂਟ ਤੁਹਾਨੂੰ ਸੱਟ ਹੁੰਦੇ ਆ ਉਸ ਹਿਸਾਬ ਨਾਲ ਹੀ ਪਲਾਨ ਕਰਕੇ ਸ਼ਾਰਟਲੀ ਅਸੀਂ ਫਿਰ ਐਡਵਰਟਾਈਜ਼ਮੈਂਟ ਦੇਾਂਗੇ ਪਹਿਲੀ ਵਾਰ ਜੋ ਐਡਵਰਟਾਈਜ਼ਮੈਂਟ ਦਿੱਤੀ ਸੀਗੀ ਤੋਂ ਹੁਣ ਫਿਰ ਦੇਾਂਗੇ ਇੱਕ ਵਾਰੀ ਔਰ ਡੈਫੀਨਿਟਲੀ ਵੀਲ ਡੂ ਆਵਰ ਬੈਸਟ ਕਿ ਅਸੀਂ ਸਾਰਾ ਕੰਮ ਅچھے ਤਰੀਕੇ ਨਾਲ ਕਰ ਸਕੀਏ ਬਾਕੀ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਜੀ ਔਰ ਤੁਹਾਡੇ ਸਾਰੇ ਸਾਰੇ ਇਹਨਾਂ ਜਦੋਂ ਇਲੈਕਸ਼ਨ ਚੱਲ ਰਹੇ ਸੀ ਤੇ ਬੈਲ ਸਰਜਰੀ ਨੇ ਉਹ ਸਾਡੇ ਪਿੰਡ ਵਿੱਚ ਆਈ ਸੀ ਤੇ ਮੈਨੂੰ ਸਰ ਬਹੁਤ ਪ੍ਰੋਬਲਮ ਸੀ ਹੋਣ ਜਾਂਦੇ ਵਿੱਚ ਤੇ ਫਿਰ ਮੈਂ ਨਾ ਮੈਂ ਮਲਪੀ ਪਤੌਜੀ ਨੂੰ ਕਿਹਾ ਤੇ ਫਿਰ ਉਹਨਾਂ ਨੇ ਮੇਰੀ ਗੱਲ ਕਰਵਾਈ ਸੀ ਤੇ ਮੈਂ ਸਾਨੂੰ ਕਿਹਾ ਸੀ ਕਿ ਸਰ ਮੈਨੂੰ ਕਨਵੈਂਸ ਦੀ ਬਹੁਤ ਪ੍ਰੋਬਲਮ ਆ ਤੇ ਪਲੀਜ਼ ਸਰ ਇਹਦਾ ਅਰੇਂਜਮੈਂਟ ਕੀਤਾ ਜਾਵੇ ਤੇ ਮੈਂ ਹੁਣ ਬਹੁਤ ਖੁਸ਼ ਆ ਕਿ ਸਰ ਜੋ ਕਿ ਅਰੇਂਜਮੈਂਟ ਹੋ ਚੁੱਕਿਆ ਆ ਤੇ ਹੁਣ ਜਿਹੜੀ ਬਾਤ ਸਾਉ ਮੇਰੇ ਪਿੰਡ ਤੱਕ ਆਂਦੀ ਆ। ਥੈਂਕ ਯੂ।